ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸਰਕਾਰੀ ਸਕੂਲਾਂ ਦਾ ਕਾਲਾ ਸੱਚ ਦੱਸਣ ਜਾ ਰਹੇ ਹਾਂ। ਤਿੰਨ ਸੌ ਪੈਂਹਠ ਦਿਨ ਹੁੰਦੇ ਆ ਸਾਲ ਦੇ ਵਿੱਚ, ਤਿੰਨ ਸੌ ਪੈਂਹਠ ਚੋਂ ਇੱਕ ਸੌ ਸੰਤਾਲੀ ਛੁੱਟੀਆਂ ਹੁੰਦੀਆਂ ਨੇ। ਸੱਤ ਮਹੀਨੇ ਸਕੂਲ ਲੱਗਦਾ ਅਤੇ ਚਾਰ ਪੰਜ ਮਹੀਨੇ ਛੁੱਟੀਆਂ ਰਹਿੰਦੀਆਂ ਨੇ। ਉਹਦੇ ਵਿੱਚੋਂ ਚਾਲੀ ਛੁੱਟੀਆਂ ਹੁੰਦੀਆਂ ਨੇ ਦਸੰਬਰ, ਜੂਨ, ਜੁਲਾਈ ਦੀਆਂ। ਚਾਲੀ ਛੁੱਟੀਆਂ ਹੁੰਦੀਆਂ ਨੇ ਤਿਉਹਾਰਾਂ ਦੀਆਂ, ਬਵੰਜਾ ਛੁੱਟੀਆਂ ਹੁੰਦੀਆਂ ਨੇ ਐਤਵਾਰਾਂ ਦੀਆਂ ਅਤੇ ਪੰਦਰਾਂ ਛੁੱਟੀਆਂ ਹੋਰ ਹੁੰਦੀਆਂ ਨੇ। ਟੋਟਲ ਕੁੱਲ ਮਿਲਾ ਕੇ ਇੱਕ ਸੌ ਸੰਤਾਲੀ ਛੁੱਟੀਆਂ ਹੁੰਦੀਆਂ ਨੇ। ਅਤੇ ਲਾ ਲਓ ਹਿਸਾਬ ਬਈ ਆਪਣਾ ਤਿੰਨ ਸੌ ਪੈਂਹਠ ਦਿਨ ਚੋਂ ਸੱਤ ਮਹੀਨੇ ਸਕੂਲ ਲੱਗਦਾ ਅਤੇ ਸੱਤ ਮਹੀਨੇ ਸਕੂਲ ਲੱਗਣ ਦੇ ਉਪਰੰਤ ਦਸੰ ਪੰਦਰਾਂ ਜਿਹੜੀ ਛੁੱਟੀਆਂ ਨੇ ਦਸੰਬਰ 'ਚ ਹੁੰਦੀਆਂ ਨੇ ਸਰਦੀਆਂ ਦੀਆਂ। ਕਈ ਵਾਰੀ ਉਹ ਵੱਧ ਵੀ ਜਾਂਦੀਆਂ ਹੁੰਦੀਆਂ ਨੇ, ਫਿਰ ਉਹਨਾਂ ਨੂੰ ਸਕੂਲ ਔਨਲਾਈਨ ਲਾਉਣਾ ਪੈਂਦਾ ਜਦੋਂ ਵੱਧ ਜਾਂਦੀ, ਜ਼ਿਆਦਾ ਠੰਡ ਹੋ ਜਾਂਦੀ ਹੈ। ਇਹ ਦੇਖੋ ਕਿੰਨੇ ਤੁਸੀਂ ਮੇਰੇ ਨਾਲ ਸਹਿਮਤ ਹੋ ਕਿ ਸੱਤ ਮਹੀਨੇ ਸਕੂਲ ਲੱਗਦਾ, ਪੰਜ ਮਹੀਨੇ ਛੁੱਟੀਆਂ। ਘੱਟ ਤੋਂ ਘੱਟ ਤਿੰਨ ਚਾਰ ਮਹੀਨੇ ਦੀ ਫੀਸ ਤਾਂ ਮਾਫ਼ ਹੋਣੀ ਚਾਹੀਦੀ ਹੈ ਗਰੀਬ ਮਾਪਿਆਂ ਨੂੰ। ਜਿਹੜੇ ਪੜ੍ਹਾਉਂਦੇ ਆ ਬੱਚੇ, ਇਹ ਤਾਂ ਉਹਨਾਂ ਨੂੰ ਪਤਾ ਹੈ ਕਿ ਕਿੰਨੀ ਫੀਸਾਂ ਨੇ, ਕਿੰਨੀਆਂ ਕਿਤਾਬਾਂ, ਵਰਦੀਆਂ, ਗੱਡੀਆਂ ਦੇ ਖਰਚੇ, ਆਪਣਾ ਬਹੁਤ ਜ਼ਿਆਦਾ ਖਰਚਾ ਹੈ। ਬੱਚੇ ਪੜ੍ਹਾਉਣੇ ਕੋਈ ਛੋਟੀ ਜਿਹੀ ਗੱਲ ਨਹੀਂ, ਅੱਜ ਦੇ ਜ਼ਮਾਨੇ ਵਿੱਚ ਬਹੁਤ ਔਖਾ। ਅਤੇ ਹਿਸਾਬ ਲਾ ਲਓ, ਫੇਰ ਦੁਬਾਰੇ ਤੁਹਾਨੂੰ ਦੱਸ ਦੇਣਾ, ਚਾਲੀ ਜੂਨ ਜੁਲਾਈ ਦੀਆਂ, ਚਾਲੀ ਤਿਉਹਾਰਾਂ ਦੀਆਂ, ਬਵੰਜਾ ਐਤਵਾਰ ਦੀਆਂ, ਪੰਦਰਾਂ ਦਸੰਬਰ ਸਰਦੀਆਂ ਦੀਆਂ ਛੁੱਟੀਆਂ, ਟੋਟਲ ਇੱਕ ਸੌ ਸੰਤਾਲੀ ਛੁੱਟੀਆਂ ਸਾਲ ਦੇ ਵਿੱਚ। ਤਿੰਨ ਸੌ ਪੈਂਹਠ ਦਿਨ ਚੋਂ ਇੱਕ ਸੌ ਸੰਤਾਲੀ ਛੁੱਟੀਆਂ, ਤੁਸੀਂ ਹਿਸਾਬ ਲਾ ਲਓ ਫਿਰ ਆਪਣਾ ਅੱਗੇ। ਜੇ ਮੇਰੀ ਜਿਹੜੇ ਸਹਿਮਤ ਨੇ ਮੇਰੀ ਗੱਲ ਨਾਲ, ਉਹ ਇਸ ਗੱਲ ਨੂੰ ਅੱਗੇ ਸ਼ੇਅਰ ਜ਼ਰੂਰ ਕਰਨ, ਹੋਰਾਂ ਲੋਕਾਂ ਨੂੰ ਵੀ ਪਤਾ ਲੱਗੇ ਵੀ ਸਰਕਾਰ ਸਾਡੇ ਨਾਲ ਧੱਕਾ ਵੀ ਕਰ ਰਹੀ ਕਿਤੇ ਕਿਤੇ। ਹੁਣ ਸਰਕਾਰੀ ਸਕੂਲਾਂ 'ਚ ਤਾਂ ਚਲੋ ਫੀਸਾਂ ਘੱਟ ਨੇ, ਪ੍ਰਾਈਵੇਟ ਸਕੂਲਾਂ 'ਚ ਬਹੁਤ ਜ਼ਿਆਦਾ ਫੀਸ ਹੁੰਦੀ ਹੈ। ਫਿਰ ਲਾ ਲਓ ਹਿਸਾਬ, ਕੁਛ ਤਾਂ ਮਾਫੀ ਹੋਣੀ ਚਾਹੀਦੀ ਹੈ। ਚਾਰ ਪੰਜ ਮਹੀਨਿਆਂ 'ਚੋਂ ਜ਼ਿਆਦਾ ਨਹੀਂ, ਅੱਧੀ ਢਾਈ ਮਹੀਨੇ ਦੀ ਮਾਫੀ ਹੋਵੇ, ਕੁਛ ਤਾਂ ਮਾਪਿਆਂ ਨੂੰ ਮਿਲੇ ਵੀ ਜੇ ਪੰਜ ਮਹੀਨੇ ਨਹੀਂ, ਘੱਟ ਤੋਂ ਘੱਟ ਦੋ ਢਾਈ ਮਹੀਨੇ, ਅੱਧਾ ਤਾਂ ਕੁਛ ਤਾਂ ਮਿਲੇ।
ਇਹ ਹੁਣ ਤੁਸੀਂ ਹਿਸਾਬ ਕਿਤਾਬ ਲਾਉਣਾ ਹੈ। ਜੇ ਕਿਸੇ ਨੂੰ ਗਲਤ ਲੱਗੇ ਤਾਂ ਮਾਫ ਕਰ ਦਿਆ ਜੇ, ਜੇ ਠੀਕ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।